ਆਹ ਵਾਲਾ ਕੈਮਰਾ ਬੰਦ ਹੋ ਗਿਆ ਇਹਦੀ ਬੈਟਰੀ ਖਤਮ ਹੋ ਗਈ ਕੈਮਰਾ ਆਪਣੇ ਦੋਵੇਂ ਦੋਨੇ ਕੈਮਰੇ ਬੰਦ ਹੋ ਗਏ ਇਧਰ ਵੀ ਕੈਮਰਾ ਬੰਦ ਹੋ ਗਿਆ ਤੇ ਮੋਟਰਸਾਈਕਲ ਵੀ ਡਿੱਗ ਵੀ ਆਸੀ ਇੱਕ ਵਾਰੀ ਕਿਉਂਕਿ ਕਾਗੜਾ ਜਿੱਦਾਂ ਤੁਹਾਨੂੰ ਦੱਸਿਆ ਸੀ ਕਾਗੜਾ ਫੋਰਟ ਇਹ ਕਾਂਡੇ ਦਾ ਕਿਲਾ ਸਾਡੇ ਬੈਕ ਤੋਂ ਤੁਸੀਂ ਦੇਖ ਰਹੇ ਹੋ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੀ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪਸ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਹੈ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੰਨੀ ਵੀ ਸਾਨਾ ਰਹਿੰਦੀ ਸੀ ਸਾਰੀ ਉੱਥੇ ਹੀ ਆਵਾਸ ਕਰਿਆ ਕਰਦੀ ਸੀ ਕਿੱਧਰ ਚੱਲਿਆ ਰਾਈਟ ਤੇ ਆ ਵੀ ਚੱਲਾ ਰਾਈਟ ਤੇ ਬਾਕਸ ਵੱਟੇ ਕਰਨ ਲੱਗੇ ਆ ਬਾਕਸ ਵੱਟਿਆ ਵੀਰੇ ਸਰਦਾ ਇੱਥੇ ਮੱਤਲੇ ਉੱਡ ਗਏ ਲੱਗੇ ਜਿਆਦਾ ਹੁੰਦਾ ਨਾ ਲੱਗੇ ਜੀ ਕੰਨੇ ਢੰਗਾਂ ਤੋਂ ਲੱਗੇ ਜਾ ਅੱਜ ਹੋਰ ਨਵੇਂ ਦੇ ਆ ਰਹੇ ਹਾਂ। ਛੋਣੇ ਲੱਗਣਾ। ਹੋਰ। ਤੇ ਬੀਰ ਬਿਲਿੰਗ ਚੱਲੇ ਆ। ਲੋ ਜੀ ਮਾਰਨਿੰਗ ਰਾਈਡ ਤੇ ਨਿਕਲੇ ਆਪਾਂ। ਅੱਜ ਆਪਾਂ ਜਾਵਾਂਗੇ ਬੀਰ ਬਿਲਿੰਗ। ਲੋ ਜੀ ਮਾਰਾ ਤਨੀ ਮਾਰਾ ਸਹੇਦੋ ਜੀ 1 2 3 4 5 6 7 8 9 10 11 12 13 14 15 16 ਇਹ ਹੋ ਗਿਆ 10000 ਰੁਪਏ ਇੰਨੇ ਰੁਪਏ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮੇ ਹੋਣਾ ਇਹ ਹੀ ਫਦਾ ਮੋਟਰਸਾਈਕਲ ਰਾਈਡ ਜਲੰਧਰ ਸ਼ਾਰਪੁਰਾ ਕਾਂਗੜਾ ਸਹੀ ਰੂਟ ਹੈ ਨਾ ਚਲੋ 46 ਘੰਟੇ ਦੱਸ ਰਿਹਾ ਜੀ ਇੱਥੋਂ ਦੇਖਦੇ ਆ ਕਿੰਨਾ ਟਾਈਮ ਲੱਗਦਾ 6:33 ਮਿੰਟ ਹੋਏ ਨੇ ਚਲੋ ਓਕੇ ਆ ਗੱਡੀ ਦੇ ਕਦੇ ਨਿਆਰਾ ਨਹੀਂ ਆ ਸਕਦਾ ਸਾਡਾ ਬਾਈਕ ਤੇ ਆਉਂਦਾ ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਆ ਕਾਰ ਦੇ ਵਿੱਚ ਹਿਲ ਏਰੀਆ ਤੇ ਉਹਨਾਂ ਨੂੰ ਵੋਮਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ ਤੇ ਇਹ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ ਪ੍ਰੋਬਲਮ ਕ੍ਰਾਸ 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 ਆ ਉਹ ਗੈਟ ਦ ਕਮੋਡਾ ਆਹ ਬਾਲਾ ਤੇ ਖਮੋੜ ਨਾਲ ਦੀ ਨਾਲ ਮੈਪ ਚੱਲ ਰਿਹਾ ਮਰਾ ਇਹਦੇ ਤੋਂ ਸਾਰਾ ਆਪ ਨੂੰ ਪਤਾ ਲੱਗ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਰਦਾ ਖਾਣੇ ਕੇ ਲਈ ਮੇਰੇ ਪਾਸ ਕੁਛ ਨਹੀਂ ਹੈ ਉਹ ਤੂੰ ਕੁਝ ਖਾਣ ਲਈ ਤਾਂ ਨਹੀਂ ਜਨਾ ਗਰਮ ਬਰੋਠਾ ਖਾਈ ਨਹੀਂ ਅਚਾਰ ਇਹ ਸਾਹ ਪਤਰੰਗਾ ਚਾਰ ਅੰਬ ਦਾ ਚਾਰ ਕਰੇਲਿਆਂ ਦਾ ਚਾਰ ਡੇਲਿਆਂ ਦਾ ਚਾਰ ਧੀਉਂ ਦਾ ਚਾਰ ਇਹ ਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ ਲੋ ਜੀ ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ ਕਾਂਗੜੇ ਤੋਂ ਅੱਗੇ ਫਿਰ ਆਪਾਂ ਪਾਲਮਪੁਰ ਜਾਵਾਂਗੇ ਪਾਲਮਪੁਰ ਤੋਂ ਅੱਗੇ ਵੀਰ ਬਿਲਿੰਗ ਵੀਰਵਿਲਿੰਗ ਜਿਹੜੀ ਜਗਾ ਆ ਬੇਸਿਕਲੀ ਪੈਰਾਗਲਾਈਡਿੰਗ ਦੀ ਬਹੁਤ ਮਸ਼ਹੂਰ ਆ ਤੇ ਅਸੀਂ ਫਲਾਈਂਗ ਕਰਦੇ ਆ ਤੁਹਾਨੂੰ ਪਤਾ ਵੀ ਗਰਾ ਗਲਾਈਡਿੰਗ ਕਰਦੇ ਆ ਪੈਰਾਮੋਟਰਿੰਗ ਕਰਦੇ ਆ ਇਸ ਕਰਕੇ ਅਸੀਂ ਉੱਥੇ ਚਲੇ ਜਾਂਦੇ ਆ ਕਿਉਂਕਿ ਹੁਣ ਉੱਥੇ ਖੁੱਲ ਗਿਆ ਮਾਹੌਲ ਤੇ ਟ੍ਰੇਨਿੰਗ ਚੱਲ ਰਹੀ ਆ ਜਿਹੜੇ ਨਵੇਂ ਸਟੂਡੈਂਟ ਲਈ ਜਿਹੜੇ ਫਲਾਈਂਗ ਸਿੱਖਦੇ ਨੇ ਵੀਰਵਿਲਿੰਗ ਬਾਰੇ ਮੈਂ ਦੱਸ ਰਿਹਾ ਸੀ ਵੀਰਵਿਲਿੰਗ ਐਸੀ ਜਗਾ ਮੈਂ ਤੁਹਾਨੂੰ ਜਾ ਕੇ ਉਸ ਵੀਡੀਓ ਦਿਖਾਉਂਗਾ ਤੇ ਇੱਥੇ ਵਰਲਡ ਕੱਪ ਹੁੰਦਾ ਆਪਣਾ ਪੈਰਾਗਲਾਈਡਿੰਗ ਦਾ ਛੋੜੇ ਦੂਰ ਦੂਰ ਕੰਟਰੀਆਂ ਤੋਂ ਲੋਰੇ ਆਉਂਦੇ ਨੇ ਇੱਥੇ ਬੜੇ ਕਿ ਇੱਥੇ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਇੱਥੇ ਫਲਾਈਂਗ ਬਹੁਤ ਜ਼ਿਆਦਾ ਹੈ ਇੱਥੇ ਪੈਰਾਗਲਾਈਡਿੰਗ ਬਹੁਤ ਕਰਦੇ ਆ ਉਹ ਸਾਰੇ ਇੱਥੇ ਫਿਰ ਆ ਕੇ ਫਲਾਈਂਗ ਕਰਕੇ ਵਰਲਡ ਕੱਪ ਦੇ ਵਿੱਚ ਉਹ ਪਾਰਟਿਸਿਪੇਟ ਕਰਦੇ ਆ ਤਾਂ ਉਹ ਜਗ੍ਹਾ ਤੇ ਆਪਾਂ ਅੱਜ ਚਲੇ ਆ ਮੇਰੇ ਨਾਲ ਦਾ ਇੱਕ ਪਾਇਲਟਾ ਮੁੰਡਾ ਜਸ਼ਨ অলਰੈਡੀ ਇੱਥੇ ਪਹੁੰਚਿਆ ਹੋਇਆ ਹੈ ਤਾਂ ਮੇਰੇ ਕੋਲ ਇੱਕ ਮਹੀਨਾ ਡੇਢ ਮਹੀਨਾ ਉੱਥੇ ਲਾਏਗਾ ਪਰ ਅਸੀਂ ਤਾਂ ਸ਼ਾਇਦ ਕੱਲ ਵਾਪਸ ਆ ਜਾਈਏ ਕਿਉਂਕਿ ਸਾਡਾ ਅਗਲੇ ਗਾੜੇ ਦਾ ਸ਼ੂਟ ਵੀ ਹੈ ਸਾਡਾ ਜਿਹੜਾ 메ਨ ਕੰਮ ਹੋ ਉਹ ਤੁਹਾਨੂੰ ਪਰ ਦਿਸੀਆ ਚੁੱਕਿਆ ਕਾਂਗੜਾ ਜਿੱਦਾਂ ਤੁਹਾਨੂੰ ਦੱਸਿਆ ਸੀ ਕਾਂਗੜਾ ਫੋਰਟ ਇਹ ਕਾਂਡੇ ਦਾ ਕਿਲਾ ਸਾਡੇ ਬੈਕ ਤੋਂ ਤੁਸੀਂ ਦੇਖ ਰਹੇ ਹੋ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਂਗੜਾ ਫੋਰਟ ਇਹਦੇ ਬੈਕ ਸਾਈਡ ਤੇ ਕਿਲੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ ਉਹ ਬਿਲਕੁਲ ਸਾਹਮਣੇ ਜੇ ਸ਼ਾਇਦ ਤੁਹਾਨੂੰ ਨਜ਼ਰ ਆਦਾ ਹੋਵੇ ਉੱਥੇ ਬਹੁਤ ਵੱਡੀ ਗਰਾਊਂਡ ਹੈ ਜਦੋਂ ਤੁਸੀਂ ਕਿਲੇ ਦੇ ਟਾਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ ਉਹ ਗਰਾਊਂਡ ਇੰਨੀ ਕਿ ਸੋਹਣੀ ਹੈ ਉੱਥੇ ਸਾਰੇ ਜਿਹੜੇ ਕਿਲੇ ਦੇ ਵਿੱਚ ਜਿੰਨੀ ਵੀ ਸੈਨਾ ਰਹਿੰਦੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ ਲੜਾਈ ਦਾ ਜੰਗ ਦਾ ਅਭਿਆਸ ਕਰਿਆ ਕਰਦੀ ਸੀ ਤੇ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ ਇੱਥੇ ਰਹਿਣ ਦਾ ਸਾਨੂੰ ਮੌਕਾ ਮਿਲਿਆ ਕੈਂਪਿੰਗ ਲਈ ਵੀ ਬਹੁਤ ਵਧੀਆ ਜਗ੍ਹਾ ਜੇ ਤੁਸੀਂ ਕਦੇ ਆਓ ਤਾਂ ਕਾਗੜਾ ਪਹੁੰਚੋ ਤਾਂ ਕਾਗੜਾ ਫੋਰਟ ਜਰੂਰ ਦੇਖਿਓ ਤੇ ਕਾਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂਡ ਅਸੀਂ ਆਇਆ ਕਿਉਂਕਿ ਅਸੀਂ ਜਾਣਾ ਹੈਗਾ ਬੀਰ ਬੀਲਿੰਗ ਪਹਿਲਾਂ ਵੀ ਦੱਸਿਆ ਸੀ ਤਾਂ ਕਰਕੇ ਸਾਡੇ ਕੋਲ ਸਮਾਂ ਥੋੜਾ ਜਿਹਾ ਘਟਦਾ ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਥੇ ਦਾ 뷰 ਜਿਹੜਾ ਸ਼ਾਮ ਦਾ 뷰 ਬਹੁਤ ਦਾ ਸੋਹਣਾ ਤੋਂ ਇੱਥੇ ਫਿਰ ਤੁਹਾਨੂੰ ਕਿਤੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ਬਣਾ ਕੇ ਦਵਾਂਗੇ ਓਕੇ ਜੀ ਥੈਂਕ ਯੂ ਭਾਜੀ ਥੈਂਕ ਯੂ ਰਾਈਟ ਸੇਫ ਜੀ ਮਿਲਦੇ ਆਪਾਂ ਥੱਲੇ ਆ ਕੇ टक पे अ ट 오 마이 갓 ट क पे ओ माय गॉड बंद